ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਬੱਚੀ ਦੀ ਜਿਹੜੀ ਗਲੇ 'ਚ ਉਹਨੇ ਮੈਡਲ ਪਾਏ ਆ ਨੇ ਮਤਲਬ ਇੰਨੇ ਕੋ ਸਰਟੀਫਿਕੇਟ ਆ ਉਹਦੇ ਕੋ ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇੜੀ ਲਾ ਰਹੀ ਆ ਚਾਹ ਦੀ ਤੇ ਅੱਜ ਉਹਦੇ ਕੋ ਆਏ ਆ ਤੇ ਮੈਂ ਦੇਖਿਆ ਬੱਚੀ ਦੇ ਅੱਖਾਂ 'ਚ ਅਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ ਸਪੋਰਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹਨਾ ਕੀ ਹੈ ਜਿਹੜਾ ਤੁਹਾਡੀ ਵੀਡੀਓ ਹੈ ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ ਮੁੱਖ ਮੰਤਰੀ ਸਾਹਿਬ ਦੇਖਣ ਕੀ ਬੱਚੇ ਜਿਹੜੇ ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡਾਪਟ ਕਰੇ ਸਰਕਾਰ ਦਾ ਧਿਆਨ ਰੱਖੇ ਉਹ ਕਹਿੰਦੀ ਕਿ ਮੈਂ ਜੇ ਕਿਤੇ ਜਾਣਾ ਹੁੰਦਾ ਤੇ ਮੈਨੂੰ ਕੋਈ 5-10 ਹਜ਼ਾਰ ਰੁਪਏ ਖਰਚਾ ਚਾਹੀਦਾ ਹੁੰਦਾ ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ ਤੇ ਜਾਣੀ ਆ ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਹੈ ਬੜੀ ਮਾਣ ਵਾਲੀ ਗੱਲ ਹੈ ਸਾਡੇ ਅਸਤੇ ਇਹਨੇ ব্রੌਂਜ਼ 골ਡ ਹਰ ਮੈਡਲ ਜਿੱਤਿਆ ਤੇ ਜੇ ਇਸ ਤਰ੍ਹਾਂ ਦੇ ਬੱਚੇ ਸੀ ਆਪ ਅਡਾਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰਮੋਟ ਨਹੀਂ ਕਰਾਂਗੇ ਦ ਕੋ ਗੁਰੂ ਨਗਰੀ ਆ ਗੁਰੂ ਰਾਮਦਾਸ ਦੀ ਧਰਤੀ ਆ ਮਾਝਾ ਵਾਲਿਆਂ ਦਾ ਦਿਲ ਬਹੁਤ ਵੱਡਾ ਆ ਵੀ ਬਤਾਓ ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਆ ਰੋਜਗਾਰ ਲਾਇਆ ਪਿਆ ਉਹਨੂੰ ਸਗੋਂ ਮੈਂ ਦੇਖਿਆ ਕਿ ਸਾਡੇ ਵਾਲੇ ਦੁਆਲੇ ਨੂੰ ਪ੍ਰਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਆ ਜਿਹੜੀ ਆਪਣੀ ਮਿਹਨਤ ਕਰ ਰਹੀ ਆ ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਂਦੀ ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ ਤੁਹਾਡੇ ਪਾਸ ਚੀਫ ਹੈਲਥ ਆਫਸਰ ਨੂੰ ਵੀ ਮੈਂ ਕਹਤਾਂ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਂਦੀ ਹੈ ਜਿਵੇਂ ਮਿਸਬੀਹੇਵ ਉਹ ਕਰਦਾ ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵ ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਇਹ ਕਹਿੰਦਾ ਹੈ ਸੇਵਾ ਮੁਕਤੀ ਕਰ ਦਿੱ ਦਿੱਤਾ ਜਾਣਾ ਠੀਕ ਹੈ ਜੀ ਇਕੋ ਗੱਲ ਕਰਦੇ ਪੰਜਾਬ ਦੇ ਮਖੌਨ ਦੇ ਪਾਸੇ ਮਾਰ ਕੇ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਮਾਦਾ ਮਾਣ ਪੱਤਾ ਆਊਗਾ ਪਰ ਕੀ ਲੱਗਦਾ ਪੰਜਾਬ ਦੀ ਧੀਰ ਤਾਂ ਗੱਲ ਚ ਮੈਡਲ ਪਾ ਕੇ ਕਾ ਬਣਾ ਰਹੀ ਆ ਕਿਤੇ ਨਹੀਂ ਲੱਗਦਾ ਨਹੀਂ ਸਾਡੇ ਪਾਸੇ ਕੋਈ ਵੀ ਵਧੀਆ ਦੇਖੋ ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਆ ਅੱਜ ਤੁਹਾਡੇ ਰਾਹੀ ਦੇਖੋ ਅੱਜ ਚਲੋ ਸੀਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਪਾਈ ਆ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਪ ਮਿਹਨਤ ਕਰ ਰਹੀ ਹੈ ਕੋਈ ਨਸ਼ਿਆਂ ਵੱਲ ਨਹੀਂ ਗਈ ਮਿਹਨਤ ਕਰ ਰਹੀ ਹੈ ਆਪਣਾ ਰੋਜਗਾਰ ਕਮਾ ਰਹੀ ਹੈ ਤੇ ਜੇ ਸਾਡੀ ਧੀ ਕੋਈ ਉਹਦੇ ਚ 골ਡ ਮੈਡਲ ਨੈਸ਼ਨਲ ਪਲੇਅਰ ਗਈ ਆ ਉਹਨੂੰ ਆਪਾਂ ਬੰਦਾ ਜਿਹੜਾ ਮਾਨ ਸਤਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਇਆ ਨੂੰ ਆਪਾਂ ਬੂਸਟ ਜਾਂ ਨੂੰ ਆਪਾਂ ਕਿਸੇ ਲੈਵਲ ਤੇ ਅਡਾਪਟ ਕਰ ਸਕਦੇ ਉਹਨੂੰ ਕਰਨਾ ਚਾਹੀਦਾ ਮੈਂ ਵੀ ਸੀਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ ਚ ਲੈ ਕੇ ਆਵਾਂਗਾ ਇਸ ਚੀਜ਼ ਦਾ ਜੇ ਤੁਸੀਂ ਹਲਕਾ ਨੋ ਤੋਂ ਤੁਸੀਂ ਸਪੈਸ਼ਲ ਚੱਲ ਕੇ ਇੱਥੇ ਆਏ ਹੋ ਤਾਂ ਹਲਕੇ ਬਹਿਤ ਹੀ ਗੱਲ ਕਰੀਏ ਜਾਂ ਕੋਈ ਜਿਹੜੇ ਮੰਤਰੀ ਐਮਐਲਏ ਆ ਕਿਸੇ ਦਾ ਧਿਆਨ ਨਹੀਂ ਪਿਆ ਤਾਂ ਹਲੋ ਧਿਆਨ ਪੈ ਗਿਆ ਕੀ ਚੱਲ ਜਾਊਗਾ ਮੈਂ ਜਿਹੜੇ ਸਾਡੇ ਇੱਥੇ ਐਮਐਲਏ ਨੇ ਵੈਸਟ ਮੈਂ ਤੁਹਾਡੇ ਨਾਲ ਗਰੰਟੀ ਲੈਣਾ ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ ਜੇ ਇਹ ਬੀਟੀ ਸਾਡੀ ਵੈਸਟ ਦੀ ਹੈ ਜਾਂ ਟਾਰੀ ਦੀ ਹੈ ਤੇ ਆਪਣਾ ਮੈਂ ਜੇ ਅਟਾਰੀ ਵਾਲੇ ਐਮ ਐਲ ਏ ਨੂੰ ਰਿਕੁਐਸਟ ਕਰਨੀ ਪੈਗੀ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਮੇਰੇ ਅੰਕਲ ਨੇ ਮੇਰੀ ਫੈਮਿਲੀ ਨੇ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਤੇ ਵੈਸਟ ਵਾਲਾ ਮੇਰਾ ਭਰਾ ਵਾ ਉਹਨਾਂ ਨੂੰ ਵੀ ਮੈਂ ਧਿਆਨ ਚ ਲਿਆ ਕੇ ਕਿਸੇ ਵੇਲੇ ਰੁਜੇਵੇਂ ਥੋੜੇ ਜਿਹਾ ਬਿਜ਼ੀ ਹੁੰਦੇ ਬਟ ਮੈਂ ਜਦੋਂ ਵੀ ਉਹਨਾਂ ਨਾਲ ਹੁਣੇ ਥੋੜੇ ਜਿਹਾ ਗੱਲ ਕਰਾਂਗਾ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ ਸਰ ਠੀਕ ਆ ਇਹ ਪੁਲਿਸ ਫੌਜੀ ਕਰਦੀ ਸੀ ਕਿ ਹੁਣ ਕੋਈ ਸਾਡੇ ਕੋਲ ਆਪਣਾ ਕਾਰੋਬਾਰ ਚ ਚਾਲ ਕੀਤਾ ਜੀ ਮਦਦ ਦੀ ਲੋੜਿਆ ਲੋਕਾਂ ਸੱਜਣਾਂ ਨੂੰ ਅਸੀਂ ਇਹ ਬਲਾਵੇ ਮਦਦ ਨਹੀਂ ਕੀਤੀ ਗਈ ਪਰ ਹੁਣ ਸਾਥ ਖੜੇ ਹੋ ਕੇ ਜੀਏ ਤੁਹਾਡੇ ਪਰ ਇਸ ਤਰ੍ਹਾਂ ਨਹੀਂ ਦੇਖੋ ਮਤਲਬ ਮੇਨ ਗੱਲ ਕੀ ਹੈ ਇਹਨੂੰ ਚਲੋ ਅਸੀਂ ਕਹਿੰਨੇ ਆਂ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ ਲੋਕਾਂ ਦਾ ਦਿਲ ਬਹੁਤ ਵੱਡਾ ਹੁਣ ਅੱਗੇ ਵੱਧ ਕੇ ਆਣ ਜਿਹੜੇ ਦੇਖੋ ਨਾ ਸਾਡੀ ਇੱਕ ਧੀ ਹੈ ਅੰਮ੍ਰਿਤਸਰ ਦੀ ਧੀ ਹੈ ਮਿਹਨਤ ਕਰ ਰਹੀ ਹੈ ਉਹਨੂੰ ਜੋ ਬਣਦਾ ਮਾਨ ਸਮਾਨ ਸਹਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲਣ ਕਿ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰ ਹੀ ਮੇਰਾ ਪਰਿਵਾਰ ਬਣ ਗਿਆ ਜਿਹੜਾ ਸਾਰਿਆਂ ਨੇ ਜ਼ੋਰ ਲਾ ਦਿੱਤਾ ਕਿ ਮੈਨੂੰ ਇੱਕ ਅੱਛੇ ਮਕਾਮ ਤੇ ਲੈ ਕੇ ਜਾਣਾ ਕਿਤਾ ਦੇ ਦਵਾਜ ਕੰਮ ਆ ਜਾਂਦਾ ਪੂਰੀ ਗੀਆਂ ਵਾਕੇ ਲੱਗਦਾ ਵੀ ਇੱਕ ਸਕੂਨ ਵਾਲਾ ਕੰਮ ਤੁਹਾਡਾ ਕੀਤਾ ਗਿਆ ਕਿ ਧੀ ਨੂੰ ਜਿਹੜਾ ਇਤਰਾਜ ਵਾਸਤੇ ਦਵਾਇਆ ਗਿਆ ਅਸੀਂ ਦੇਖਿਆ ਜਦੋਂ ਤੁਸੀਂ ਮੇਨ ਲਾਇਆ ਸੀ ਤੇ ਅੱਖਾਂ ਭਰ ਆਈਆਂ ਸਿੱਖਾਂ ਨਰਮ ਹੋ ਗਿਆ ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ ਜਿਵੇਂ ਸਾਡੀ ਭੈਣ ਹੈ ਮਿਲਿਆ ਉਹਦੇ ਅੱਖਾਂ ਚ ਅਥਰੂ ਸੀ ਗਲੇ 'ਚ ਮੈਡਲ ਸੀ ਹੱਥ 'ਚ ਸਰਟੀਫਿਕੇਟ ਸੀ ਤੇ ਚਾ ਇਕੱਲਾ ਹੀ ਕਰ ਰਹੀ ਐ ਵੀ ਨਹੀਂ ਕੋਈ ਨਾਲ ਥੱਲੇ ਹੈਲਪ ਕਰ ਰਿਹਾ ਆਪ ਕਰ ਰਹੀ ਐ ਆਪਣੇ ਲੈਵਲ ਤੇ ਮਿਹਨਤ ਕਰ ਰਹੀ ਐ ਚਲੋ ਅਸੀਂ ਪੂਰਾ ਫੁੱਲ سپورਟ ਕਰਾਂਗੇ ਜਿਹੜੀ ਸਰਕਾਰ ਵੱਲੋਂ ਬੰਦੀ ਜ਼ਿੰਮੇਵਾਰੀ ਸਾਡੀ ਲੱਗੀ ਹੈ ਅਸੀਂ ਇਹਨੂੰ ਕਿਸੇ ਨਾ ਕਿਸੇ ਮਕਾਮ ਤੇ ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਡੇ ਧਿਆਨ ਚ ਵੀ ਲਿਆਈਏ ਕਿਉਂਕਿ ਉਹ ਸਪੋਰਟਸ ਮਿਨਿਸਟਰ ਵੀ ਨੇ ਤੇ ਸਾਡੇ ਪੰਜਾਬ ਦੇ ਸਾਡੇ ਮੇਨ ਚੀਫ ਮਿਨਿਸਟਰ ਪੰਜਾਬ ਨੇ ਮੁੱਖ ਮੰਤਰੀ ਸਾਹਿਬ ਨੇ ਤੇ ਉਹ ਉਹਨਾਂ ਦਾ ਉਹਨਾਂ ਦੇ ਧਿਆਨ ਚ ਲਿਆਵਾਂਗੇ ਤੇ ਉ कोशिश ਕਰਾਂਗੇ ਕਿ ਇਹਦਾ ਭਲਾ ਹੋਵੇ ਇਹਦਾ ਸੁਪਨਾ ਸੀ ਤੇ ਗੱਡੀਆਂ ਹਮੇਸ਼ਾ ਇਥੋਂ ਲੰਘਦੀਆਂ ਨੇ ਲਾਹੌਰ ਵਾਲੋਂ ਖਾਸ ਕਰਕੇ ਚਾਹੇ ਮੁਕੰਮਤੀ ਸਾਹਿਬ ਹੋਣ ਜਾਂ ਕੈਪਟਨ ਮਸੀਹ ਬੜੇ ਵੱਡੇ ਵੱਡੇ ਉਹਦੇ ਮੰਗਦੇ ਨੇ ਉਹਨੇ ਫੂਟਰ ਮਾ ਕੇ ਗੱਡੀਆਂ ਸਿੱਧੀਆਂ ਲੰਘ ਜਾਂਦੀਆਂ ਅੱਜ ਤੱਕ ਕੋਈ ਨਹੀਂ ਆ ਪਰ ਤੁਹਾਡੀ ਪਹਿਲੀ ਗੱਲ ਹੈ ਸਾਡੇ ਅਸਤੇ ਇਹਨੇ ਬ੍ਰਾਊਂਜ਼ 골ਡ ਫਰ ਮੈਡਲ ਜਿੱਤਿਆ ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡਾਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰੋਮੋਟ ਨਹੀਂ ਕਰਾਂਗੇ ਦੇਖੋ ਗੁਰੂ ਨਗਰੀ ਹੈ ਗੁਰੂ ਰਾਮਦਾਸ ਦੀ ਧਰਤੀ ਹੈ ਮਾਝਿਆ ਵਾਲਿਆਂ ਦਾ ਦਿਲ ਬਹੁਤ ਵੱਡਾ ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਹੈ ਰੋਜ਼ਗਾਰ ਲਾਇਆ ਪਿਆ ਉਹਨੂੰ ਸਗੋਂ ਮੈਂ ਦੇਖਿਆ ਕਿ ਸਾਡੇ ਆਲੇ ਦੁਆਲੇ ਨੂੰ ਪ੍ਰਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਹੈ ਜਿਹੜੀ ਆਪਣੀ ਮਿਹਨਤ ਕਰ ਰਹੀ ਹੈ ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਂਦੀ ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ ਤੁਹਾਡੇ ਪਾਸ ਚੀਫ ਹੈਲਥ ਆਫਸਰ ਨੂੰ ਵੀ ਮੈਂ ਕਹਤਾਂ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਂਦੀ ਹੈ ਜਿਵੇਂ ਮਿਸਬੀਹੇਵ ਕਰਦਾ ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵ ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਇਹ ਕਹਿੰਦਾ ਹੈ ਸੇਵਾ ਮੁਕਤੀ ਕਰ ਦਿੱਤਾ ਗਿਆ ਠੀਕ ਹੈ ਜੀ ਇੱਕ ਵਾਰੀ ਗੱਲ ਕਰਦੇ ਪੰਜਾਬ ਦੇ ਮੱਖੋ ਤੇ ਪਾਸੇ ਮਾਲ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਮਾਰਦਾ ਮਾਰ ਕੇ ਬਿਠਾਇਆ ਹਾਂ ਪਰ ਕੀ ਲੱਗਦਾ ਪੰਜਾਬ ਦੀ ਧੀਰਤਾ ਗੱਲ ਚ ਬੈਡਰ ਪਾ ਕੇ ਕਾ ਬਣਾ ਰਹੀ ਆ ਕਿਤਨੇ ਲੱਗਦਾ ਨਹੀਂ ਸਾਡੇ ਪਾਸੇ ਕਿ ਬਹੁਤੀ ਵਧੀਆ ਦੇਖੋ ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਆ ਅੱਜ ਤੁਹਾਡੇ ਰਾਹੀ ਦੇਖੋ ਅੱਜ ਚਲੋ ਸੀਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਪਾਈ ਹਾਂ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਪ ਮਿਹਨਤ ਕਰ ਰਹੀ ਹੈ ਕੋਈ ਨਸ਼ਿਆਂ ਵੱਲ ਨਹੀਂ ਗਈ ਮਿਹਨਤ ਕਰ ਰਹੀ ਹੈ ਆਪਣਾ ਰੋਜਗਾਰ ਕਮਾ ਰਹੀ ਹੈ ਤੇ ਜੇ ਸਾਡੀ ਧੀ ਕੋਈ ਉਹਦੇ 'ਚ 골ਡ ਮੈਡਲ ਨੈਸ਼ਨਲ ਪਲੇਅਰ ਗਈ ਹੈ ਉਹਨੂੰ ਆਪਾਂ ਬੜਾ ਜਿਹੜਾ ਮਾਨਸਿਕ ਤਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਜਾਂ ਉਹਨੂੰ ਆਪਾਂ ਬੂਸਟ ਜਾਂ ਉਹਨੂੰ ਆਪਾਂ ਕਿਸੇ ਲੈਵਲ ਤੇ ਅਡਾਪਟ ਕਰ ਸਕਦੇ ਉਹਨੂੰ ਕਰਨਾ ਚਾਹੀਦਾ ਮੈਂ ਵੀ ਸੀਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ ਚ ਲੈ ਕੇ ਆਵਾਂਗਾ ਇਸ ਚੀਜ਼ ਦਾ ਜੇ ਤੁਸੀਂ ਹਲਕਾ ਨੌ ਤੋਂ ਤੁਸੀਂ ਸਪੈਕਰ ਚੱਲ ਕੇ ਇੱਥੇ ਆਏ ਹੋ ਤਾਂ ਹਲਕੀ ਬਹਿਤ ਦੀ ਗੱਲ ਕਰੀਏ ਜਾਂ ਕੋਈ ਜਿਹੜੇ ਮੰਤਰੀ ਐ ਐਮਐਲਏ ਆ ਕਿਸੇ ਦਾ ਧਿਆਨ ਨਹੀਂ ਪਿਆ ਤਾਂ ਹਨਾ ਇਧਾਰ ਪੈ ਗਿਆ ਕੀ ਚੱਲ ਜਾਊਗਾ ਮੈਂ ਜਿਹੜੇ ਸਾਡੇ ਇੱਥੇ ਐਮਐਲਏ ਨੇ ਵੈਸਟ ਐ ਮੈਂ ਤੁਹਾਡੇ ਨਾਲ ਗਰੰਟੀ ਲੈਣਾ ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ ਜੇ ਇਹ ਬੀਟੀ ਸਾਡੀ ਵੈਸਟ ਦੀ ਹੈ ਜਾਂ ਟਾਰੀ ਦੀ ਹੈ ਇਹ ਆਪਣਾ ਮੈਂ ਜੇਟਾਰੀ ਵਾਲੇ ਐਮ ਐਲ ਏ ਨੂੰ ਰਿਕੁਐਸਟ ਕਰਨੀ ਪੈਗੀ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਮੇਰੇ ਅੰਕਲ ਨੇ ਮੇਰੀ ਫੈਮਿਲੀ ਨੇ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਤੇ ਵੈਸਟ ਵਾਲਾ ਮੇਰਾ ਭਰਾ ਵਾ ਉਹਨਾਂ ਨੂੰ ਵੀ ਮੈਂ ਧਿਆਨ ਚ ਲਿਆ ਆਗੇ ਕਿਸੇ ਵੇਲੇ ਜੇ ਜਿਵੇਂ ਥੋੜੇ ਜਿਹਾ ਬਿਜ਼ੀ ਹੁੰਦੇ ਬਟ ਮੈਂ ਜਦੋਂ ਵੀ ਉਹਨਾਂ ਨਾਲ ਹੁਣੇ ਥੋੜੇ ਜਿਹਾ ਗੱਲ ਕਰਾਂਗਾ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ ਸਰ ਕੀ ਆ ਇਹ ਪੂਰੀ ਫੌਜੀ ਕਾਰਦੀ ਦੀ ਨੇ ਕਿ ਹੁਣ ਥੋੜੀ ਸਾਡੇ ਕੋਲ ਆਪਣਾ ਕਾਰੋਬਾਰ ਚੱਲਦਾ ਜੀ ਮਦਦੀ ਲੋੜਿਆ ਲੋਕਾਂ ਦਾ ਸੱਟਿਆ ਨੇ ਅਸਲ ਇਹ ਬਣਾਵੇ ਮਦਦ ਕੀਤੀ ਗਈ ਪਰ ਹੁਣ ਸਾਥ ਗੜੇ ਹੋ ਗਏ ਤੁਹਾਡੇ ਪਰ ਇਸ ਤਰ੍ਹਾਂ ਨਹੀਂ ਦੇਖੋ ਮਤਲਬ ਮੇਨ ਗੱਲ ਕੀ ਹੈ ਇਹਨੂੰ ਚਲੋ ਅਸੀਂ ਕਹਿੰਨੇ ਆਂ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ ਲੋਕਾਂ ਦਾ ਦਿਲ ਬਹੁਤ ਵੱਡਾ ਹੁਣ ਅੱਗੇ ਵੱਧ ਕੇ ਆਣ ਜਿਹੜੇ ਦੇਖੋ ਨਾ ਸਾਡੀ ਇੱਕ ਧੀ ਹੈ ਅੰਮ੍ਰਿਤਸਰ ਦੀ ਧੀ ਹੈ ਮਿਹਨਤ ਕਰ ਰਹੀ ਹੈ ਉਹਨੂੰ ਜੋ ਬੰਦਾ ਮਾਨ ਸਮਾਨ ਸਹਿਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲ ਲਗੀ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰੀ ਮੇਰਾ ਪਰਿਵਾਰ ਬਣ ਗਿਆ ਜਿਹੜਾ ਸਾਰੇ ਨੇ ਜ਼ੋਰ ਲਾ ਦਿੱਤਾ ਕਿ ਮੈਨੂੰ ਇੱਕ ਅੱਛੇ ਮਕਾਮ ਤੇ ਲੈ ਕੇ ਜਾਣਾ ਕਿਤਾ ਦੇ ਦੋ ਅਟਕਾਂ ਵਾਹ ਕਹਿੰਦਾ ਪੂਜੀ ਜੀਆਂ ਵਾਹ ਕਿ ਲੱਗਦਾ ਵੀ ਇੱਕ ਫੋਨ ਵਾਲਾ ਕੰਮ ਤੁਹਾਡਾ ਕੀਤਾ ਗਿਆ ਕਿ ਧੀ ਨੂੰ ਜਿਹੜਾ ਇੱਕ ਰਾਜਵਰਸ਼ ਦਵਾਇਆ ਗਿਆ ਅਸੀਂ ਦੇਖਿਆ ਜਦੋਂ ਤੁਸੀਂ ਮਿਲ ਲਾਇਆ ਸੀ ਤੇ ਧੀ ਅੱਖਾਂ ਭਰਾਈਆਂ ਸਿੱਖਾਂ ਨਰਮ ਹੋ ਗਿਆ ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ ਜਿਵੇਂ ਸਾਡੀ ਭੈਣ ਹੈ ਮਿਲਿਆ ਉਹਦੇ ਅੱਖਾਂ ਚ ਥਰੂ ਸੀ ਗਲੇ 'ਚ ਮੈਡਲ ਸੀ ਹੱਥ 'ਚ ਸਰਟੀਫਿਕੇਟ ਸੀ ਤੇ ਚਾ ਇਕੱਲਾ ਹੀ ਕਰ ਰਹੀ ਐ ਵੀ ਨਹੀਂ ਕੋਈ ਨਾਲ ਥੱਲੇ ਹੈਲਪ ਕਰ ਰਿਹਾ ਆਪ ਕਰ ਰਹੀ ਐ ਆਪਣੇ ਲੈਵਲ ਤੇ ਮਿਹਨਤ ਕਰ ਰਹੀ ਐ ਚਲੋ ਅਸੀਂ ਪੂਰਾ ਫੁੱਲ ਸਪੋਰਟ ਕਰਾਂਗੇ ਜਿਹੜੀ ਸਰਕਾਰ ਵੱਲੋਂ ਬੰਦੀ ਜ਼ਿੰਮੇਵਾਰੀ ਸਾਡੀ ਲੱਗੀ ਹੈ ਅਸੀਂ ਇਹਨੂੰ ਕਿਸੇ ਨਾ ਕਿਸੇ ਮੁਕਾਮ ਤੇ ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਡੇ ਧਿਆਨ ਚ ਵੀ ਲਿਆਈਏ ਕਿਉਂਕਿ ਉਹ ਸਪੋਰਟਸ ਮਿਨਿਸਟਰ ਵੀ ਨੇ ਤੇ ਸਾਡੇ ਪੰਜਾਬ ਦੇ ਸਾਡੇ ਮੇਨ ਚੀਫ ਮਿਨਿਸਟਰ ਪੰਜਾਬ ਨੇ ਮੁੱਖ ਮੰਤਰੀ ਸਾਹਿਬ ਨੇ ਤੇ ਉਹ ਉਹਨਾਂ ਦਾ ਉਹਨਾਂ ਦੇ ਧਿਆਨ ਚ ਲਿਆਵਾਂਗੇ ਤੇ ਉਸ਼ੀਸ਼ ਕਰਾਂਗੇ ਕਿ ਇਹਦਾ ਭਲਾ ਹੋਵੇ ਇਹਦਾ ਸੁਪਨਾ ਸੀ ਤੇ ਗੱਡੀਆਂ ਹਮੇਸ਼ਾ ਤੋਂ ਲੰਘਦੀਆਂ ਨੇ ਲਾਹੌਰ ਵੱਲੋਂ ਖਾ ਚੱਕੇ ਚਾਹੇ ਮੁਖਮਤੀ ਸਾਹਿਬ ਹੋਣ ਜਾਂ ਕੈਂਪਰ ਮੱਥੀ ਉਂ ਬੜੇ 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 ਉੱਤੇ ਲੰਘਦੇ ਨੇ ਕੋਈ ਹੂਟਰ ਮਾ ਕੇ ਗੱਡੀਆਂ ਸੰਧੀ ਲੰਘ ਜਾਂਦੀਆਂ ਅੱਜ ਤੱਕ ਕੋਈ ਨਹੀਂ ਆ ਪਰ ਤੁਹਾਡੀ ਪਹਿਲੀ ਜਿਹੜੀ ਤੁਹਾਡਾ ਕਾਫਲਾ ਜਿੱਥੇ ਘਨਾਰ ਕੇ ਭੈ ਦੇ ਦੁੱਖ ਸੋਣੇ ਨੇ ਭੈ ਤੋਂ ਤਾਲ ਜੀਰੇ ਉਹ ਤੁਸੀਂ ਦੇਖੋ ਅੱਜ ਤੋਂ ਬਾਅਦ ਅੱਜ ਦੀ ਆ ਵੀਡੀਓ ਤੋਂ ਬਾਅਦ ਆਸ ਕਰਦਾ ਕਿ ਹਰ ਅੰਮ੍ਰਿਤਸਰੀ ਇੱਥੇ ਖਲੋ ਕੇ ਜਾਵੇ ਹਰ ਆਪਣਾ ਪੋਲੀਟੀਕਲ ਪਾਰਟੀ ਦਾ ਬੰਦਾ ਸਾਡੀ ਭੈਣ ਨੂੰ ਸ਼ੀਰਵਾਦ ਦੇ ਕੇ ਜਾਵੇ ਪਿਆਰ ਕਰਕੇ ਜਾਵੇ ਕਿ ਸਾਰੀ ਆਮ ਆਦਮੀ ਪਾਰਟੀ ਜਿਹੜੀ ਆ ਬੇਟੀ ਦੇ ਨਾਲ ਆ ਹਨੀ ਬੜਕੀ ਨਾ ਬਣਾ ਪਨੀਤਕਰ ਸਰ ਜਿਹੜੀ ਪੋਸਟ ਤੇ ਰੱਖਦੇ ਹੋ ਗੇਮ ਦੇ ਕੀ ਚਾਹ ਕਰਨ ਜਿੰਨੇ ਬਣਾ ਰਹੇ ਹੋ ਸਰ ਮੈਂ ਫੈਂਸਿੰਗ ਨਾਲ ਸਬੰਧ ਮੇਰਾ ਫੈਂਸਿੰਗ ਨਾਲ ਏ ਤੁਰ ਤੋਂ ਸਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ 2023 ਤੱਕ ਮੈਂ ਮੈਡਲਿਸਟ ਹੈਗੀ ਨਾ ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਦੇਣ ਸੀਗਾ ਕਿ ਕਦੀ ਐਵਰੀ ਡੇ ਮੇਰਾ ਨਾਮ ਆਉਂਦਾ ਸੀ ਐਵਰੀ ইয়ার ਨੈਸ਼ਨਲ ਦੇ ਵਿੱਚ ਪਰ ਜਾਇਆ ਨਹੀਂ ਸੀ ਜਾਂਦਾ ਪਿਆ ਤੇ ਅੱਜ ਸਰ ਮੇਰਾ ਸੁਪਨਾ ਸাকার ਹੋਇਆ ਏ ਸਰੇ ਨਵਜੋਤ ਸਿੰਘ ਰੋਵਰ ਮੇਰੇ ਕੋਲ ਆਏ ਆ ਮੈਨੂੰ ਬੜੀ ਖੁਸ਼ੀ ਹੈਗੀ ਆ ਮਾਨ ਸਨਮਾਨ ਕਰਕੇ ਗਏ ਹੈਗੇ ਆ ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋਲ ਆਏ ਉਹ ਪਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਆ ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ। ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ? ਹਾਂਜੀ ਸਰ ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ ਮੈਨੂੰ ਕੋਈ ਨਹੀਂ ਸੀ ਸੁਣਦਾ। ਇੱਥੇ ਰੇੜੀ ਲਾਈ ਆ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਕਰਦੀ ਕਿ ਪ੍ਰਮਾਤਮਾ ਸਬੱਬ ਬਣਾਉਂਦਾ ਰੇੜੀ ਲਾਉ ਉਹਨਾਂ ਦੀ। ਤਾਂ ਲਗਾਤਾਰ ਮੈਂ ਐਸੀ ਚੀਜ਼ਾਂ 'ਚ ਰਹਿਣਾ ਸੀ। ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਂਦਾ ਬਣੀਆਂ ਸੀ। ਅਰ ਫਿਰ ਕੀ ਭਾਈ ਸਭ ਕੀ ਮਾਨ ਸਨਮਾਨ ਦੇ ਕੇ ਨੇ ਕਿ 8 ਸੌ ਆਗੇ ਦੀ। ਸਰ ਉਹ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲ ਕ੍ਰਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਬਣਦਾ ਹੋਇਆ ਮਾਨ ਸਨਮਾਨ ਇਹਨਾਂ ਦਿੱਤੀ ਜਾਵੇ। ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ ਜੇ ਮੈਨੂੰ ਮਾਰੇ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨਾਲ ਮਿਲਾਇਆ ਹੈਗਾ ਅੱਗੇ ਦੇ ਅੱਗੇ ਮਾਰੇ ਨੇ ਸਬੱਬ ਬਣਾਏ ਹੈਗੇ ਆ। ਲੱਗਦਾ ਸੁਪਨਾ ਜਿਹੜਾ ਸੀ ਇਸ ਰੇਡੀਓ ਤੇ ਕੋਈ ਵੱਡਾ ਦੁਕਾਨਦਾਰ ਦਾ ਮੈਂਡਾ ਚਾਪ ਵੀ ਗਿਆ ਹੋ ਗਿਆ ਸੁਪਨਾ। ਹਾਂ ਸਰ ਸੁਪਨਾ ਸੱਚ ਹੋ ਗਿਆ। ਸੁਨਾਏ ਹੋਈ ਕਿ ਮੇਰਾ ਕਿ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਤੇ ਧੀਏ ਤੇਨੂੰ ਕੀ ਪਰੇਸ਼ਾਨੀ ਗਈ ਸੀਗੀ ਤੇ ਅੱਜ ਉਹ ਮੇਰਾ ਸੁਨਾ ਸਰਕਾਰ ਹੋਇਆ ਮੈਨੂੰ ਇੰਨੀ ਬੜੀ ਹੁੰਦੀ ਆ ਕਿਤਾ ਰਿਜ਼ਰਵ ਕਲਕਾ ਪੁੱਜੀ ਗਈਆਂ ਅੱਜ ਮਹਾਮਾਇ ਦੇਣਿਆ ਕੀ ਕਹਿਣਾ ਚਾਹੁੰਦੇ ਸਰ ਬੜੇ ਸੋੜੇ ਮਹਾਰਾਜ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਗੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਮੁੱਖ ਮੰਤਰੀ ਸਾਹਿਬ ਸੋ ਤੁਹਾਡੇ ਕੋਲਣਗੇ ਇੱਥੇ ਕਿ ਸੁਣਨ ਵਾਸਤੇ ਤੁਹਾਡੀਆਂ ਤਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀ ਤੇ ਮੈਨੂੰ ਇਹ ਮੈਨੂੰ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ ਤੇ ਸਭ ਤੋਂ ਮੈਂ ਬਾਰ ਬਾਰ ਕਹਿੰਨੀ ਆ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ ਜਿਨ੍ਹਾਂ ਨੇ ਮੇਰਾ ਖੇਡਣਾ ਨਹੀਂ ਉਸ ਟਾਈਮ ਤੋਂ ਜਿਸ ਟਾਈਮ ਤੋਂ ਮੈਂ ਰੇੜੀ ਲਾਉਣੀ ਸੀ ਖੇਡਣਾ ਛੱਡਿਆਗਾ ਪੁੱਤ ਮੈਂ ਤੈਨੂੰ ਪਹਚਾ ਕੇ ਰਹਿਣਾ ਕਿਤੇ ਲੱਗੇ ਤੇ ਅਸੀਂ ਦੇਖਿਆ ਜਦੋਂ ਤੁਸੀਂ ਗੱਲ ਕਰ ਸੀ ਭਾਈ ਦਾ ਅੱਖਾਂ ਨਰਮ ਹੋਈਆਂ ਸੀ ਅੱਖਾਂ ਚੋਂ ਹਲੂ ਆ ਗਏ ਸਰ ਨਰਮਤਾ ਮੈਂ ਵੀਰੇ ਆਪੇ ਹੋਣਾ ਸੀ ਜਿਹਨੂੰ ਅੱਜ ਤੱਕ ਕੋਈ ਸੁਣ ਨਹੀਂ ਆਇਆ 1 2004 ਤੋਂ ਲਗਾਤਾਰ ਮੇਰੀ ਇਹ ਪਹਿਚਾਨ ਸੀਗੀ ਕਿ ਮੈਂ ਇੱਕ ਦਿਨ ਇੰਟਰਨੈਸ਼ਨਲ ਪਲੇਅਰ ਬ ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ ਨਾ ਪੜਾਈ ਜੋਗੇ ਰਹਾ ਨਾ ਕਮਾਈ ਜੋਗ ਰਹਾ ਨਾ ਇਤਰਾ ਹੋ ਗਿਆ ਹੁਣ ਵੀ ਮੇਰਾ ਇਹੋ ਹੀ ਹੈ ਲਾਈਫ ਦੇ ਵਿੱਚ ਕਿ ਮੈਂ ਖੇਡਣ ਤਾਂ ਜਾਵਾ ਜੋ ਮੇਰਾ ਸੁਪਨਾ ਹੈ ਮੈਂ ਅੱਜ ਵੀ ਗਰਾਊਂਡਾਂ 'ਚ ਡੇਢ ਮਹੀਨੇ ਦਾ ਭਾਵੇਂ ਮੇਰਾ ਨਾਮ ਆਵੇ ਜਾਂ ਨਾ ਪਰ ਮੈਂ ਡੇਢ ਮਹੀਨੇ ਬਾਅਦ ਮਹੀਨੇ ਬਾਅਦ ਫੇਰਾ ਮਾਰਦੀ ਆ ਉੱਥੇ ਵੀ ਮੇਰੀ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਕਿ ਪ੍ਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ ਮੈਂ ਆਉਣਾ ਚਾਹੁੰਨੀ ਆ ਜਿਲ੍ਹਾ ਦਾ ਹੁਣ ਢੀਕ ਗਈ ਮੱਖੋਦੀ ਪੰਜਾਬ ਦੀ ਹਾਂਜੀ ਢੀਕ ਨਾ ਹੋਏ ਮੈਨੂੰ ਲਾਉਣ ਖੋਦਦੇ ਸੀ ਕਹਿਣ ਕਿ ਹਾਂ ਬੱਚੇ ਤਾਂ ਖੇਡ ਸਕਦਾ ਕੋਈ ਗੱਲ ਨਹੀਂ